ਜੀ, ਸੰਕਟ ਦੀਆਂ ਘੜੀਆਂ ਆਉਂਦੀਆਂ ਨੇ ਔਰ ਚਲੀ ਵੀ ਜਾਂਦੀਆਂ ਨੇ। ਅੱਜ ਦੇਸ਼ ਦੇ ਵਿੱਚ ਜਿਹੜਾ ਸੰਕਟ ਚਾਰੇ ਪਾਸੇ ਹੈ।
ਇਨਕਲਾਬ, ਬੋਲੇ ਸੋ ਨਿਹਾਲ।
ਪੜ੍ਹਾਈ ਦੇ ਵਿੱਚ ਇੰਨਾ ਉਹਦੇ ਵਿੱਚ ਜੋਸ਼।
ਕਿਤੇ ਕੰਮ ਹੋਇਆ ਤੇ ਜਨਤਾ ਦਾ ਪਿਆਰ ਵੀ ਬੋਲਦਾ। ਸਰ, ਕੀ ਕਹਿਣਾ ਚਾਹੁੰਦੇ ਹੋ, ਇਹ ਸਮਾਂ ਜਿਹੜਾ ਇਸ ਟਾਈਮ ਤੁਹਾਨੂੰ ਪਾਰਟੀ ਨੂੰ ਮਿਹਨਤ ਕੀਤੀ ਹੈ ਇਮਾਨਦਾਰੀ ਨਾਲ, ਇਹ ਸਮਾਂ ਕਿਸ ਤਰੀਕੇ ਦਾ ਗੁਜ਼ਰਦਾ ਪਿਆ ਸਰ?
ਦੇਖੋ ਜੀ, ਸੰਕਟ ਦੀਆਂ ਘੜੀਆਂ ਆਉਂਦੀਆਂ ਨੇ ਔਰ ਚਲੀ ਵੀ ਜਾਂਦੀਆਂ ਨੇ। ਅੱਜ ਦੇਸ਼ ਦੇ ਵਿੱਚ ਜਿਹੜਾ ਸੰਕਟ ਚਾਰੇ ਪਾਸੇ ਹੈ, ਰੋਜ਼ਗਾਰ ਨੂੰ ਲੈ ਕੇ, ਗਰੀਬੀ ਨੂੰ ਲੈ ਕੇ। ਮੈਂ ਕਹਿੰਦਾ ਕਿ ਦੇਸ਼ ਦਾ ਕਿਹੜਾ ਵਰਗ ਹੈ ਜਿਹੜਾ ਆਪਣੇ ਆਪ ਨੂੰ ਇਹ ਦਾਅਵਾ ਕਰੇ ਕਿ ਮੈਂ ਖੁਸ਼ ਹਾਂ? ਗੱਲ ਕਿਸਾਨੀ ਦੀ ਕਰ ਲਈਏ, ਗੱਲ ਪੜ੍ਹੇ ਲਿਖੇ ਬੱਚਿਆਂ ਦੀ ਕਰ ਲਈਏ, ਸਭ ਤੋਂ ਵੱਡੀ ਤਰਾਸਦੀ ਮੈਂ ਸਮਝਦਾ ਮੇਰੇ ਦੇਸ਼ ਦੀ ਇਹ ਹੈ ਕਿ ਦੇਸ਼ ਲਈ ਆਪਣੀ ਜਾਨ ਵਾਰ ਕੇ ਗੋਲਡ ਮੈਡਲਿਸਟ, ਗੋਲਡ ਹਾਸਲ ਕਰਨ ਵਾਲੇ, ਦੇਸ਼ ਦਾ ਨਾਮ ਦੁਨੀਆ ਤੇ ਲਿਜਾਣ ਵਾਲੇ, ਅੱਜ ਸਾਡੀਆਂ ਉਹ ਭੈਣਾਂ ਉਹ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਔਰ ਉਹਨਾਂ ਨੂੰ ਬਚਾਉਣ ਵਾਸਤੇ ਪੂਰੀ ਦੀ ਪੂਰੀ ਮੋਦੀ ਕੈਬਨਿਟ ਪਿੱਛੇ ਉਹਦੇ ਨਾਲ ਬੈਕ 'ਚ ਚਲੀ ਗਈ। ਕਿੰਨੀ ਸ਼ਰਮਨਾਕ ਗੱਲ ਹੈ, ਜਿਨ੍ਹਾਂ ਨੇ ਖੇਡਾਂ ਦੇ ਵਿੱਚ ਜਿਹੜਾ ਦੇਸ਼ ਦਾ ਪਰਚਮ ਲਹਿਰਾਇਆ, ਉਹ ਖੁਦ ਇਨਸਾਫ ਵਾਸਤੇ ਕਿੰਨੇ ਮਹੀਨੇ ਲਗਾਤਾਰ ਧਰਨੇ ਤੇ ਬੈਠੇ ਹੋਏ। ਕਿਹੜਾ ਵਰਗ ਹੈ ਦੱਸੋ ਖੁਸ਼ ਹੈ? ਔਰ ਇਹ ਗੱਲ ਕਰਦੇ ਨੇ ਕਿ ਅੰਮ੍ਰਿਤਕਾਲ ਦੀ, ਕਿਹੜਾ ਅੰਮ੍ਰਿਤਕਾਲ? ਹਾਂ, ਅੰਮ੍ਰਿਤਕਾਲ ਆਇਆ ਅਡਾਨੀ ਵਰਗਿਆਂ ਵਾਸਤੇ, ਅੰਬਾਨੀ ਵਰਗਿਆਂ ਵਾਸਤੇ, ਇਹਨਾਂ ਦੇ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਵਾਸਤੇ ਅੰਮ੍ਰਿਤਕਾਲ ਹੈ, ਕਿਉਂਕਿ ਉਹ ਕਹਿੰਦੇ ਨੇ ਵੀ ਤੁਸੀਂ ਕਹਿ ਦੋ ਅੰਮ੍ਰਿਤਕਾਲ ਹੈ ਤਾਂ ਮੋਦੀ ਜੀ ਕਹਿ ਦੇਣਗੇ ਅੰਮ੍ਰਿਤਕਾਲ ਹੈ। ਅੱਜ ਦੇਸ਼ ਦੇ ਵਿੱਚ ਉਹ ਸੰਕਟ ਆ ਚੁੱਕਿਆ ਹੈ ਕਿ ਦੇਸ਼ ਦੇ ਇਸ ਸੰਕਟ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਇੱਕ ਚੀਜ਼ ਦੇਖੋ, ਵੈਸੇ ਬੀਜੇਪੀ ਆਪਣੇ ਆਪ ਨੂੰ ਦੇਸ਼ ਭਗਤ ਪਾਰਟੀ ਕਹਿੰਦੀ ਹੈ। ਮੈਂ ਇਹਨਾਂ ਦੀ ਦੇਸ਼ ਭਗਤੀ ਤੇ ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਲਾਉਂਦਾ, ਔਰ ਮੇਰਾ ਸਵਾਲੀਆ ਨਿਸ਼ਾਨ ਇਹ ਹੈ ਕਿ ਜਿਸ ਨੇ ਸਕਿੱਲ ਇੰਡੀਆ, ਡਿਜੀਟਲ ਇੰਡੀਆ ਦਾ ਨਾਰਾ ਦਿੱਤਾ, ਕਿਹਨਾਂ ਨੇ? ਮੋਦੀ ਜੀ ਨੇ। ਤੇ ਜਦੋਂ ਗਠਬੰਧਨ ਨੇ ਆਪ ਦਾ ਨਾਂ ਰੱਖ ਲਿਆ ਕਿ ਇੰਡੀਆ, ਤਾਂ ਇਹਨਾਂ ਨੂੰ ਉਸ ਇੰਡੀਆ ਸ਼ਬਦ ਤੋਂ ਹੀ ਚਿੜ ਹੋ ਗਈ। ਕਾਹਦੀ ਦੇਸ਼ ਭਗਤੀ? ਜਿਸ ਦਿਨ ਇਹ ਇੰਡੀਆ ਗਠਬੰਧਨ ਆਇਆ, ਉਸ ਤੋਂ ਬਾਅਦ ਦੂਜੀ ਸੰਮੇਲਨ ਹੋਇਆ, ਮੋਦੀ ਜੀ ਆਪਦੇ ਨਾਮ ਦੇ ਅੱਗੇ ਪੱਟੀ ਕਿਹੜੀ ਰੱਖਦੇ ਨੇ ਉੱਤੇ, ਜਿਹੜਾ ਡੈਸਕ ਤੇ ਲੱਗਿਆ ਹੁੰਦਾ, ਭਾਰਤ। ਭਾਰਤ ਸਾਡਾ ਪੁਰਾਣਾ ਨਾਮ ਹੈਗਾ, ਸੰਸਕ੍ਰਿਤਿਕ ਨਾਮ ਹੈ, ਮੈਂ ਮੰਨਦਾ ਇਸ ਗੱਲ ਨੂੰ, ਲੇਕਿਨ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹਦੀ ਪਹਿਚਾਣ ਕਿਹਦੇ ਨਾਲ ਹੈ? ਇੰਡੀਆ। ਉਹਨਾਂ ਨੂੰ ਤਾਂ ਇੰਡੀਆ ਸ਼ਬਦ ਤੋਂ ਚਿੜ ਹੋ ਗਈ। ਦੱਸੋ, ਇਹ ਡਰ ਹੈ। ਇਹ ਡਰ ਕਿਹਦਾ?
ਕਿਉਂਕਿ ਪੂਰੇ ਇੰਡੀਆ ਦੇ ਵਿੱਚ ਖੁਦ ਘੁੰਮਦੇ ਨੇ ਤੇ ਖੁਦ ਇੰਡੀਆ ਦੇ ਸ਼ਬਦ ਨਾਮ ਤੋਂ ਚਿੜ ਕਰਨੇ ਸ਼ੁਰੂ ਕਰਦੇ।
ਸਾਰੇ ਡਰ ਹੈ ਨਾ ਵੀ ਜੇ ਅਸੀਂ ਇੰਡੀਆ ਸ਼ਬਦ ਯੂਜ਼ ਕਰਾਂਗੇ ਤਾਂ ਲੋਕਾਂ ਨੂੰ ਮਨ ਦੇ ਵਿੱਚ ਇੰਡੀਆ ਗਠਬੰਧਨ ਦਾ ਪ੍ਰਚਾਰ।
ਚਲੋ ਸਰ, ਜਿਹੜਾ ਹੁਣ ਤੁਸੀਂ ਦੇਖਿਆ ਕਿ ਕੁਝ ਪਾਰਟੀਆਂ ਦੇ ਵਿੱਚ ਕਈ ਲੋਕਾਂ ਨੇ ਆਪਣੀ ਪਾਰਟੀ ਬਦਲ ਕੇ ਬੀਜੇਪੀ 'ਚ ਚਲੇ ਗਏ ਨੇ, ਉਹ ਕੀ ਲੱਗਦਾ ਹੈ ਕਿ ਉਹਨਾਂ ਨੂੰ ਵੀ ਕੋਈ ਡਰ ਸੀ ਜਿਹੜੇ ਪਾਰਟੀਆਂ ਛੱਡ ਕੇ ਚਲੇ ਗਏ ਨਾ, ਕਿ ਕਿਤੇ ਨਾ ਕਿਤੇ?
ਜਿਸ ਨੇ ਵੀ Aam Admi Party ਦੀ ਪਿੱਠ 'ਚ ਛੁਰਾ ਮਾਰਿਆ, ਉਹਦਾ ਪੋਲੀਟੀਕਲ ਕਰੀਅਰ ਹੀ ਖਤਮ ਹੋਇਆ। ਮੈਂ ਇਸ ਨੂੰ ਪੋਲੀਟੀਕਲ ਸੁਸਾਈਡਸ ਕਹੂੰਗਾ। ਮੈਂ ਐਗਜ਼ਾਮਪਲ ਦੇ ਕੇ ਗੱਲ ਕਰੂੰਗਾ। ਮਾਸਟਰ ਬਲਦੇਵ ਜੈਤੋ ਸਾਡੇ ਐਮਐਲਏ ਸੀ ਜੈਤੋ ਤੋਂ, ਸੁਖਪਾਲ ਖਹਿਰਾ ਨਾਲ ਇਲੂ ਇਲੂ ਹੋ ਗਿਆ, ਸੁਖਪਾਲ ਖਹਿਰਾ ਦੀ ਉਂਗਲ 'ਚ ਆ ਗਏ। ਜਲੰਧਰ ਲੋਕ ਸਭਾ, ਸੌਰੀ, ਫਰੀਦਕੋਟ ਲੋਕ ਸਭਾ ਤੋਂ ਉਹਨਾਂ ਦੀ ਪਾਰਟੀ ਦੇ ਵਿੱਚ ਬਤੌਰ ਕੈਂਡੀਡੇਟ ਖੜੇ ਹੋ ਗਏ। ਰਿਜ਼ਲਟ, ਜ਼ਮਾਨਤ ਜ਼ਬਤ, ਘਰ ਵਾਪਸੀ ਕੀਤੀ, ਪਾਰਟੀ ਨੇ ਟਿਕਟ ਨਹੀਂ ਦਿੱਤੀ। ਅੱਜ ਕਿੱਥੇ ਨੇ? ਖਤਮ, ਪੋਲੀਟੀਕਲ ਕਰੀਅਰ ਖਤਮ। ਦੂਜਾ, ਜਿਸ ਵਿਧਾਨ ਸਭਾ ਤੋਂ ਮੈਂ ਜਿੱਤ ਕੇ ਆਇਆ, ਆਸ਼ੂ ਬਾਂਗੜ, ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ, ਕਾਂਗਰਸ 'ਚ ਜੰਪ ਕੀਤੇ, ਟਿਕਟ ਛੱਡ ਕੇ ਗਏ। ਕਾਂਗਰਸ ਨੇ ਮੇਰੇ ਖਿਲਾਫ ਹੀ ਟਿਕਟ ਦੇ ਕੇ ਉਹਨਾਂ ਨੂੰ ਇਲੈਕਸ਼ਨ 'ਚ ਉਤਾਰਤਾ।
ਕਿਹੜੇ ਏਰੀਏ ਤੋਂ?
ਫਿਰੋਜ਼ਪੁਰ ਦਿਹਾਤੀ ਤੋਂ।
ਅੱਛਾ ਸਰ, ਹੁਣ
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ, ਫਿਰੋਜ਼ਪੁਰ ਦਿਹਾਤੀ ਤੋਂ ਕੈਂਡੀਡੇਟ ਦੇਤਾ, ਨਤੀਜਾ ਜ਼ਮਾਨਤ ਜ਼ਬਤ, ਪੋਲੀਟੀਕਲ ਕਰੀਅਰ ਖਤਮ। ਸੇਮ ਨਤੀਜਾ ਰਿੰਕੂ ਜੀ ਨਾਲ ਵੀ ਹੋਊਗਾ ਔਰ ਸੇਮ ਨਤੀਜਾ ਅੰਗੁਰਾਲ ਨਾਲ ਵੀ ਹੋਊਗਾ।
ਜ਼ੁਲਮ ਦਾ ਜਵਾਬ ਵੋਟ ਨਾਲ ਕਿਸ ਤਰੀਕੇ ਨਾਲ ਦਿੱਤਾ ਜਾਏਗਾ?
ਦੇਖੋ, ਦੇਸ਼ ਦੀ ਜਨਤਾ ਦੇ ਕੋਲ ਜਵਾਬ ਦੇਣ ਦਾ ਇੱਕ ਦਿਨ ਆਉਂਦਾ, ਉਹ ਦਿਨ ਹੁੰਦਾ ਜਿਸ ਦਿਨ VOTING ਹੁੰਦੀ ਹੈ। ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਸਾਨੂੰ ਉਹ ਹਥਿਆਰ ਦਿੱਤਾ ਜਿਹੜਾ ਜਿਸਮ ਤੇ ਨਹੀਂ ਵਾਰ ਕਰਦਾ, ਜਿਹੜਾ ਜ਼ਾਲਮ ਸੋਚ ਤੇ ਵਾਰ ਕਰਦਾ।
ਸੋਚ ਦੀ ਗੱਲ ਕਰੀਏ ਤੁਸੀਂ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਵਧੀਆ ਸੋਚ ਦੇ ਨਾਲ Aam Admi Party ਦੇ ਵਰਕਰਾਂ ਨੂੰ ਮਜ਼ਬੂਤ ਤੁਸੀਂ ਕੀਤਾ, ਆਪਣੇ ਹਲਕੇ ਦੇ ਮਜ਼ਬੂਤ ਕੇ ਹੁਣ ਪੂਰੇ ਪੰਜਾਬ ਹਿੰਦੁਸਤਾਨ ਦੀ ਨੁਹਾਰ ਬਦਲਣ ਚੱਲੇ ਹੋ, ਨਵੇਂ ਪੰਜਾਬ ਦੀ ਅੱਛੇ ਤਰੀਕੇ ਨਾਲ ਸ਼ੁਰੂਆਤ ਕਰਨ ਚੱਲੇ। ਫਿਰ ਤੋਂ ਆਮ ਵਰਕਰਾਂ ਨੂੰ ਤੁਸੀਂ ਜੋ ਹੌਸਲਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਐਸ ਕੇ ਸਿੰਘ, Aaj Tak Aamne Saamne, ਖਟਕੜ ਕਲਾਂ, SBS ਨਗਰ।